ਕਹਿੰਦੇ ਇੱਕ ਇਹ ਕਹਿੰਦੇ ਵੀ ਸੀਟਾਂ ਉਨੀਆਂ ਅ, ਸਵਾਰੀਆਂ ਲੈ ਕੇ ਜਾਵਾਂਗੇ।
ਸੀਟਾਂ ਪੱਟ ਦੇਣਾ, ਚਾਰ ਚਾਰ ਸੀਟਾਂ ਹੋਰ ਪੱਟ ਦੇਣਾ ਵਿੱਚੋਂ, ਦੋ ਦੋ ਬੰਦੇ ਲੈ ਜੇ ਕਰਨਾ।
ਅੱਛਾ। ਅੱਛਾ।
ਇੱਕ ਇੱਕ ਘਰ ਨੂੰ ਗੱਡੀ ਦੇ ਦੇਣਾ ਤੇਲ ਤੂਲ ਪਵਾ ਕੇ।
ਉੱਚੀ ਬੋਲ ਮੇਰਾ ਭਰਾ, ਨਜ਼ਾਰਾ ਲਿਆਤਾ।
ਬੱਸਾਂ 'ਚ ਸਵਾਰੀਆਂ ਜਿੰਨੀਆਂ ਹੈਗੀਆਂ ਨੇ ਉਨੀ ਲੈ ਜਾਇਆ ਕਰਨ, ਇੱਕ ਘਰ ਨੂੰ ਗੱਡੀ ਦੇ ਦੇਣਾ, ਤੇਲ ਦੇ ਦੇਣਾ, ਵਗ ਜਾਇਆ ਕਰਾਂਗੇ ਆਰਾਮ ਨਾਲ।
ਓਕੇ, ਵੀ ਇੱਕ ਇੱਕ ਘਰ ਨੂੰ ਕਾਰ ਕਿ ਬੱਸ?
ਬੱਸਾਂ ਦਾ ਕੀ ਕਰਨਾ ਨੇ, ਕੋਈ ਬੱਸ ਅੱਡੀ ਖੜਨੀ ਨੇ, ਕਾਰ ਹੀ ਦੇ ਦੇ, ਤੇਲ ਤੂਲ ਪਵਾ ਦਿਆ ਕਰੇ।
ਹਾਂ, ਅੱਛਾ, ਇੱਕ ਇੱਕ। ਅਸੀਂ ਬੱਸ ਸਟੈਂਡ ਇਸ ਵਕਤ ਨਾਭਾ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਦਿਖਾ ਸਕਦੇ ਹਾਂ ਸਵਾਰੀਆਂ ਬਹੁਤ ਬਦੀਨ ਹੋ ਰਹੀਆਂ ਨੇ, ਕਿਉਂਕਿ ਇੱਕ ਨਵਾਂ ਜਿਹੜਾ ਰੂਲ ਆਇਆ ਹੈ, ਬਵੰਜਾ ਸਵਾਰੀਆਂ, ਅਠਤਾਲੀ ਸਵਾਰੀਆਂ ਜਾਂ ਬਹੱਤਰ ਸਵਾਰੀਆਂ। ਉਹ ਸਵਾਰੀਆਂ ਦਾ ਰੂਲ ਕੀ ਹੈ, ਉਹ ਵੀ ਤੁਹਾਨੂੰ ਜਾਣਕਾਰੀ। ਲੋਕ ਬਹੁਤ ਟਾਈਮ ਦੇ ਖੜੇ ਨੇ, ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕੀ ਕੀ ਹਾਲ ਆ ਸਰ? ਭਾਜੀ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਤਾਂ ਬਾਈ ਸਾਢੇ ਨੌ ਦੇ ਖੜ੍ਹੇ ਆ ਪਹਿਲਾਂ ਉੱਧਰੋਂ ਟੂਹੀ ਵਾਲੇ ਠੇਕੇ ਦੇ ਖੜ੍ਹਦੇ ਨੇ ਬੱਸਾਂ।
ਠੀਕ ਹੈ ਜੀ, ਠੀਕ ਹੈ ਜੀ।
ਦੋ ਬੱਸਾਂ ਲੰਘੀਆਂ, ਕੋਈ ਵੀ ਨਹੀਂ ਖੜਾਈ ਗਈ।
ਅੱਛਾ, ਨਹੀਂ, ਇੱਕ ਜਿਹੜਾ ਰੂਲ ਆਇਆ, ਕਹਿੰਦੇ ਵੀ ਅਸੀਂ ਉਨੀਆਂ ਹੀ ਸਵਾਰੀਆਂ ਲੈ ਕੇ ਜਾਵਾਂਗੇ ਜਿੰਨੀਆਂ ਸੀਟਾਂ ਨੇ।
ਹਾਰ ਕੇ ਤੁਰ ਕੇ ਉਰੇ ਆਏ ਬਾਈ। ਸਰ ਖੜਾਉਣ ਤਾਂ ਸਹੀ, ਇਹ ਤਾਂ ਬੰਦ ਕਰਕੇ ਬੈਠੇ ਨੇ ਧੱਕੇ।
ਠੀਕ ਹੈ। ਅੱਛਾ, ਉਹ ਫਿਰ ਸੀ- ਸੀਟਾਂ ਪੂਰੀਆਂ ਹੋ ਗਈਆਂ ਜੀ, ਫਿਰ ਇਹ ਰੂਲ?
ਸਰ ਸੀਟਾਂ ਖਾਲੀ ਗਈਆਂ ਨੇ ਸਰ ਬੱਸਾਂ ਜੀ।
ਅੱਛਾ, ਖਾਲੀ ਗਈਆਂ ਨੇ।
ਆਹ ਉੱਧਰ ਤੁਸੀਂ ਦੇਖ ਲਓ ਜਾ ਕੇ, ਆ ਮੋੜ ਤੇ ਉੱਥੇ ਖੜੀਆਂ ਨੇ, ਆ ਪਰਸ਼ੂਰਾਮ ਚੌਂਕ 'ਚ।
ਓਕੇ, ਠੀਕ ਹੈ ਜੀ।
ਠੀਕ ਹੈ ਜੀ, ਉੱਥੇ ਵਗ ਜਾਓ, ਆਪਣਾ ਬੋੜਾਂ ਗੇਟ, ਉੱਥੇ ਨਹੀਂ ਖੜਦੀਆਂ।
ਉੱਥੇ ਨਹੀਂ ਖੜਦੀਆਂ।
ਫੇਰ ਆਹ ਤਾਂ ਖੱਜਲ ਖੁਆਰ ਖੜ੍ਹੇ ਨੇ ਸਾਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ ਜੀ।
ਠੀਕ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਨਾਭਾ ਦੇ ਇਸ ਟਾਈਮ। ਪੁੱਛਾਂਗੇ ਕਿਸੇ ਨੂੰ। ਬਾਈ ਜੀ, ਬਵੰਜਾ ਸਵਾਰੀਆਂ ਤੇ ਕੁਝ ਕਹੋਗੇ ਵੀ ਜਿਹੜੀਆਂ ਬਵੰਜਾ ਬਹੱਤਰ ਸਵਾਰੀਆਂ, ਵੀ ਜਿੰਨੀਆਂ ਸੀਟਾਂ ਨੇ ਉਨੀਆਂ ਹੀ ਸਵਾਰੀਆਂ ਲੈ ਕੇ ਜਾਣਾ, ਉਹਦੇ ਨਾਲ ਅ, ਸਵਾਰੀਆਂ ਨੂੰ ਦਿੱਕਤ ਆਊਗੀ?
ਦਿੱਕਤ ਤਾਂ ਆਊਗੀ।
ਜਿਵੇਂ ਕਿਸੇ ਨੇ ਘਰੇ ਜਾਣਾ, ਕੀ ਜਾਣਾ, ਫਿਰ ਕਿੰਨੀ ਕੁ ਦਿੱਕਤ ਆ ਰਹੀ ਹੈ?
ਦਿੱਕਤ ਤਾਂ ਬਹੁਤ ਆ ਰਹੀ ਹੈ, ਅੱਧੇ ਘੰਟੇ ਦੇ ਖੜ੍ਹੇ ਜੀ ਉਰੇ।
ਅੱਧਾ ਘੰਟਾ ਹੋ ਗਿਆ ਖੜ੍ਹੇ ਨੂੰ।
ਹਾਂ ਜੀ, ਅੱਗੇ ਪਹੁੰਚਣਾ ਜੀ ਟਾਈਮ ਨਾਲ ਕੰਮ 'ਤੇ।
ਠੀਕ ਹੈ, ਠੀਕ। ਤੁਸੀਂ ਦੇਖ ਸਕਦੇ ਹੋ, ਅ, ਹੋਰ ਸਵਾਰੀਆਂ ਨਾਲ ਗੱਲ ਕਰਾਵਾਂਗੇ ਇੱਧਰੋਂ। ਭਾਜੀ, ਕੀ ਹਾਲ ਹੈ? ਵੀਰ ਜੀ, ਇੱਕ ਰੂਲ ਚੱਲਿਆ, ਕਹਿੰਦੇ ਜਿੰਨੀਆਂ ਸੀਟਾਂ ਨੇ ਉਨੀਆਂ ਹੀ ਸਵਾਰੀਆਂ ਲੈ ਕੇ ਜਾਵਾਂਗੇ ਅਸੀਂ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹਦੇ ਵਿੱਚ ਅਲੱਗ ਅਲੱਗ ਗੱਲ ਆ ਜੀ।
ਦੇਖਿਓ ਵੀਰੇ। ਹਾਂਜੀ,
ਜੇ ਤਾਂ ਹੁਣ ਸਰਕਾਰ ਦੀ ਸੁਣਨੇ ਆ, ਉਹ ਕਹਿੰਦੇ ਨੇ ਕਾਨੂੰਨ ਆ ਵੀ ਹਾਂ ਬਵੰਜਾ ਹੀ ਚਾਹੀਦੀਆਂ ਨੇ।
ਠੀਕ ਹੈ।
ਬਾਕੀ ਜੇ ਸਵਾਰੀਆਂ ਨੂੰ ਪੁੱਛੀਏ, ਹੁਣ ਹਰੇਕ ਨੂੰ ਕਾਹਲੀ ਆ, ਹਰੇਕ ਹੀ ਚਾਹੁੰਦਾ ਵੀ ਹਾਂ ਅਸੀਂ ਜਲਦੀ ਤੋਂ ਜਲਦੀ ਜਾਈਏ।
ਹਾਂ, ਠੀਕ ਹੈ,
ਮੰਨ ਲਓ ਮੈਂ ਖੜ੍ਹਾ ਗਾ, ਜੇ ਹੁਣ ਮੰਨ ਲਓ ਬਵੰਜਾ ਹੀ ਲੈ ਕੇ ਜਾਣੀਆਂ ਨੇ, ਫਿਰ ਮੈਨੂੰ ਹੋਰ ਟਾਈਮ ਵੇਟ ਕਰਨੀ ਪਊ ਇੱਥੇ, ਮੇਰਾ ਟਾਈਮ ਖਰਾਬ ਹੋਊਗਾ ਅਤੇ ਮੂਹਰੇ ਜੇ ਕਿਤੇ ਮੈਂ ਕਿਤੇ ਪਹੁੰਚਣਾ, ਫਿਰ ਉੱਥੇ ਲੇਟ ਹੋਊਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਅਲੱਗ ਅਲੱਗ ਗੱਲ ਆ ਕੋਈ ਵੀ।
ਹਾਂਜੀ।
ਅਤੇ ਬਾਕੀ ਹੋਰ ਗੱਲ ਆ, ਜੇ ਮੰਨ ਲਓ ਇਹ ਜ਼ਰੂਰੀ ਆ ਇਹ ਵੀ ਹਾਂ ਬਵੰਜਾ ਹੀ ਲੈ ਕੇ ਜਾਣੀਆਂ ਨੇ, ਫਿਰ ਬੱਸਾਂ ਵੀ ਮਿੰਟ ਮਿੰਟ ਬਾਅਦ ਆਵੇ, ਫਿਰ ਅਗਲਾ ਚਲੋ ਇਹ 'ਚ ਬਵੰਜਾ ਪੂਰੀਆਂ ਹੋ ਗਈਆਂ ਤਾਂ ਦੂਜੀ 'ਚ ਬਹਿ ਸਕਦਾ।
ਜੀ। ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀ ਹੋ ਸਕਦਾ।
ਬਾਈ, ਕਿੰਨੇ ਕੁ ਟਾਈਮ ਤੋਂ ਖੜੇ ਹੋ ਵੀਰੇ ਨਾਭੇ ਬੱਸ ਸਟੈਂਡ ਦੇ ਵਿੱਚ?
ਹੋ ਗਏ ਦੋ ਘੰਟੇ।
ਹੈਂ ਜੀ?
ਦੋ ਘੰਟੇ ਹੋ ਗਏ।
ਦੋ ਘੰਟੇ ਕੀ ਬੱਸ ਨਹੀਂ ਮਿਲੀ?
ਨਾ ਵੀਰੇ, ਪਹਿਲਾਂ ਪਟਿਆਲਾ ਗੇਟ ਗਿਆ, ਫਿਰ ਇੱਥੇ ਆਇਆ।
ਅੱਛਾ, ਜਿਵੇਂ ਉਹ ਬਾਈ ਕਹਿ ਰਿਹਾ ਪਹਿਲਾਂ ਥੂਈ ਰੋਡ ਤੇ, ਹੁਣ ਹੁਣ ਦੋ ਘੰਟੇ ਹੋ ਗਏ ਤੁਹਾਨੂੰ ਖੜੇ ਨੂੰ। ਫਿਰ ਕੀ ਮਤਲਬ ਜਿਹੜਾ ਰੂਲ ਚੱਲਿਆ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ ਨੇ ਕਹਿੰਦੇ, ਮਤਲਬ ਜਿੰਨੀਆਂ ਸੀਟਾਂ ਨੇ ਉਨੀਆਂ ਹੀ ਸਵਾਰੀਆਂ ਲੈ ਕੇ ਜਾਣੀਆਂ ਨੇ, ਤਾਂ ਉਹਦੇ ਬਾਰੇ ਕੀ ਕਹੋਗੇ ਸਰਕਾਰ?
ਵਾਹ, ਫਿਰ ਸਵਾਰੀਆਂ ਬਿਠਾ ਕੇ ਲੈ ਜਾ ਕਰਨ, ਘਰ ਇੱਕ ਇੱਕ ਘਰ ਨੂੰ ਗੱਡੀ ਦੇ ਦੇਣਾ, ਤੇਲ ਤੂਲ ਪਵਾ ਕੇ।
ਉੱਚੀ ਬੋਲ ਮੇਰਾ ਭਰਾ, ਨਜ਼ਾਰਾ ਲਿਆਤਾ।
ਬੱਸਾਂ 'ਚ ਸਵਾਰੀਆਂ ਜਿੰਨੀਆਂ ਹੈਗੀਆਂ ਨੇ ਉਨੀ ਲੈ ਜਾ ਕਰਨ, ਇੱਕ ਘਰ ਨੂੰ ਗੱਡੀ ਦੇ ਦੇਣਾ, ਤੇਲ ਦੇ ਦੇਣਾ, ਬਾਈ ਜਾ ਕਰਾਂਗੇ ਆਰਾਮ ਨਾਲ।
ਓਕੇ, ਵੀ ਇੱਕ ਇੱਕ ਘਰ ਨੂੰ ਕਾਰ ਕਿ ਬੱਸ?
ਬੱਸਾਂ ਦਾ ਕੀ ਕਰਨਾ ਨੇ, ਕੋਈ ਬੱਸ ਅੱਡੀ ਖੜਨੀ ਨੇ, ਕਾਰੇ ਦੇ ਦੇ, ਤੇਲ ਤੂਲ ਪਵਾ ਦਿਆ ਕਰੇ।
ਹਾਂ, ਅੱਛਾ, ਇੱਕ ਇੱਕ ਕਾਰ ਦੇ ਦੇ ਸਰਕਾਰ, ਠੀਕ ਹੈ।
ਹੂੰ।
ਹਾਂਜੀ ਬਾਈ ਜੀ, ਕੀ ਹਾਲ ਹੈ ਵੀਰੇ?
ਕੀ ਹਾਲ ਨੇ ਜੀ?
ਵਧੀਆ ਵੀਰ ਜੀ, ਵਧੀਆ।
ਹੋਰ ਵਧੀਆ ਜੀ।
ਹਾਂ, ਕੀ ਕਿੰਨਾ ਟਾਈਮ ਹੋ ਗਿਆ ਭਰਾ ਖੜੇ ਨੂੰ?
ਦੋ ਘੰਟੇ ਗੱਡੀ ਦਾ ਹੀਟਰ ਚੱਲਦੇ ਨੂੰ ਹੋ ਗਿਆ, ਤਿੰਨ ਸੌ ਦਾ ਤੇਲ ਫੂਕ,
ਉਹ ਬਾਈ ਦੀ ਕਾਰ ਖੜੀ ਹੈ, ਕਹਿੰਦਾ ਦੋ ਘੰਟੇ ਹੋ ਗਏ ਹੀਟਰ ਚੱਲਦੇ ਨੂੰ। ਆਜੋ ਆਪਾਂ ਚੱਲਦੇ ਹਾਂ, ਗੱਲ ਕਰਦੇ ਹਾਂ।
ਚਾਰ ਸੌ ਦਾ ਤੇਲ ਫੂਕ ਬੈਠੇ, ਹੁਣ ਸੱਤ ਅੱਠ ਸੌ ਜਾਂਦੇ ਰਹਿਣ।
ਠੀਕ ਹੈ ਜੀ, ਹੁਣ
ਆਪਾਂ ਜਾਣਾ ਘੁੰਮਣ ਜਾ ਰਹੇ ਹਾਂ ਬਾਹਰ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਵੀ ਬ- ਬੱਸ ਆਈ ਨਹੀਂ ਨਾਭੇ?
ਬੱਸਾਂ ਬੰਦੇ ਕਰ ਦੇਣਾ, ਹੋਰ ਵੇਟ ਕਰਨੀ ਔਖੀ ਹੁੰਦੀ ਆ, ਨਾ ਬੱਸ ਆਉਂਦੀ ਨਾ ਵਾਸਤਾ ਆਉਂਦੀ ਆ।
ਬੰਦ ਕਰ ਦੇਣਾ? ਬਾਈ ਨੇ ਕਹਿੰਦਾ ਬੱਸਾਂ ਬੰਦ ਕਰ ਦੇਣ, ਵੇਟ ਕਰਨੀ। ਉਹ ਕਹਿੰਦੇ ਇੱਕ ਇਹ ਕਹਿੰਦੇ ਵੀ ਸੀਟਾਂ ਉਨੀਆਂ ਸਵਾਰੀਆਂ ਲੈ ਕੇ ਜਾਵਾਂਗੇ।
ਸੀਟਾਂ ਪੱਟ ਦੇਣਾ, ਚਾਰ ਚਾਰ ਸੀਟਾਂ ਹੋਰ ਪੱਟ ਦੇਣਾ, ਵਿੱਚੋਂ ਦੋ ਦੋ ਬੰਦੇ ਲੈ ਜੇ ਕਰਨ।
ਅੱਛਾ ਅੱਛਾ, ਨਾ ਚਾਦਰਾਂ ਨਾ ਵਿਛਾ ਦੇਣ ਵੀ ਵੱਧ ਵਗ ਜਾਣਗੀਆਂ ਬਵੰਜਾ।
ਹੂੰ ਚਾਦਰਾਂ ਵਿਛਾ ਦੇਣਾ, ਦਰੀਆਂ ਜਿਹੜੇ ਭੋਗ ਤੇ ਵਿਛਾਉਂਦੇ ਉਹ ਵੀ ਭੋਗ ਵਾਲੀ ਕੰਮ ਹਾਲਾਤ ਹੋਏ ਪਏ।
ਅੱਛਾ, ਇਹ ਰੂਲ ਪੁੱਛਦੇ ਆ ਬਾਈ ਨੂੰ। ਬਾਈ ਜੀ, ਇਹ ਕਿਵੇਂ ਜਥੇਬੰਦੀ ਵੱਲੋਂ ਰੂਲ ਹੋਇਆ?
ਇਹ ਜਥੇਬੰਦੀ ਵੱਲੋਂ ਨਹੀਂ, ਇਹ ਜੀ ਨਹੀਂ, ਇਹ ਟਰਾਂਸਪੋਰਟ ਮੰਤਰੀ ਦਾ ਬਿਆਨ ਆਇਆ ਹੋਇਆ ਹੈ
ਠੀਕ ਹੈ ਜੀ,
ਲਾਲਜੀਤ ਭੁੱਲਰ ਜੀ ਦਾ।
ਲਾਲਜੀਤ ਸਿੰਘ ਭੁੱਲਰ ਦਾ।
ਠੀਕ ਹੈ ਜੀ,
ਉਹਦੇ ਤਹਿਤ, ਉਹਦੇ ਰੂਲਾਂ ਮੁਤਾਬਕ ਅਸੀਂ ਸਵਾਰੀ ਹੈ ਸੀਟਡ ਲੈ ਆਣੀ ਹੈ, ਜੋ ਕਿ ਸੀਟਡ ਸਵਾਰੀ ਦੇ ਵਿੱਚ ਸੇਫਟੀ ਸਭ ਦੀ ਹੈ, ਸਵਾਰੀ ਦੀ ਸੇਫਟੀ ਹੈ, ਡਰਾਈਵਰ ਕੰਡਕਟਰ ਦੀ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਜੋ ਇੱਕ ਮੋਦੀ ਨੇ, ਕੇਂਦਰ ਸਰਕਾਰ ਨੇ ਨਵਾਂ ਰੂਲ ਬਣਾਇਆ ਹੈਗਾ, hit and run and hit, ਉਹਦੇ ਮੁਤਾਬਕ ਜੇ ਗੱਡੀ ਓਵਰਲੋਡ ਹੋਊਗੀ ਤਾਂ ਕੋਈ ਬ੍ਰੇਕ ਨਹੀਂ ਲੱਗਦੇ, ਓਵਰਲੋਡ ਤਾਂ ਮਾੜੀ ਹੈ।
ਠੀਕ ਹੈ ਜੀ। uh, ਕ- ਹਾਂਜੀ, ਹਾਂ ਠੀਕ।
ਤਾਂ ਕਰਕੇ ਲਾਲਜੀਤ ਭੁੱਲਰ ਦੇ ਕਾਨੂੰਨਾਂ ਮੁਤਾਬਕ ਅਸੀਂ ਸਵਾਰੀ ਸੀਟਡ ਲਿਜਾਣੀ ਹੈ।
ਸੀਟਰ ਸੀਟਰ ਰੱਖਾਂਗੇ। ਮੈਂ ਸੀਟਾਂ ਕਿੰਨੀਆਂ ਸੀਟਾਂ ਹੁੰਦੀਆਂ ਨੇ?
ਜੇ ਬਵੰਜਾ ਸੀਟਡ ਤਾਂ ਬਵੰਜਾ, ਜੇ ਅਠਤਾਲੀ ਸੀਟਡ ਅਠਤਾਲੀ, ਜੇ ਬਹੱਤਰ ਸੀਟਡ ਤਾਂ ਬਹੱਤਰ ਸੀਟਡ, ਉਹਨੇ ਸਵਾਰੀਆਂ।
ਠੀਕ ਹੈ। ਮੈਂ ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਸਵਾਰੀ ਖੜੀ, ਕੋਈ ਸਵਾਰੀ ਲੈ ਕੇ ਨਹੀਂ ਜਾਂਦੇ?
ਹਾਂ, ਨਹੀਂ ਨਹੀਂ, ਸਾਰੀ ਕੋਈ ਨਹੀਂ ਵੀਰੇ, ਅਸੀਂ ਤਾਂ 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 ਕਰਕੇ ਅਸੀਂ ਰੂਲਾਂ ਮੁਤਾਬਕ ਚੱਲ ਰਹੇ ਹਾਂ।
ਅੱਛਾ, ਤੇ ਰੂਲਾਂ ਮੁਤਾਬਕ ਚੱਲ ਰਹੇ ਹੋ।
ਹਾਂ ਜੀ ਹਾਂ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਇੱਕ ਨਵਾਂ ਹੋਇਆ।
ਬੰਦ ਮੈਂ ਥੱਲੇ ਆ ਜਾ।
ਕਿਵੇਂ ਲੱਗਿਆ ਬਾਈ ਕੰਡਕਟਰ ਬਾਈ ਸਾਡੇ ਨਾਲ? ਬਾਈ, ਕਿਵੇਂ ਲੱਗਿਆ ਇਹ ਉਪਰਾਲਾ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਵਧੀਆ ਵੀਰੇ, ਇਹ ਚ ਪਬਲਿਕ ਦੀ ਵੀ ਸੇਫਟੀ ਹੈ ਵੀਰੇ, ਪਬਲਿਕ ਦੀ ਸੇਫਟੀ ਹੈ।
ਵਧੀਆ ਕੰਮ ਹੈ। ਹਾਂ, ਆਮ ਤੌਰ ਤੇ ਘਟਨਾ ਹੁੰਦੀਆਂ ਨੇ, ਕਿਤੇ ਮਾਤਾ ਡਿੱਗੀ, ਕਿਤੇ ਬੰਦਾ ਡਿੱਗਿਆ, ਕਿਤੇ ਕੁੜੀ ਡਿੱਗੀ ਹੈ।
ਹਾਂ ਹਾਂ, ਵਧੀਆ ਵੀਰੇ, ਸਹੀ ਗੱਲ। ਹਾਂ, ਵਧੀਆ ਸੇਫਟੀ ਹੈ ਵੀ, ਵਧੀਆ।
ਉਹ ਮਤਲਬ ਸੇਫਟੀ ਹੈ ਤੁਹਾਡੀ। ਠੀਕ ਹੈ, ਇੱਕ ਨੰਬਰ ਕੰਮ ਹੈ।
ਇੱਕ ਨੰਬਰ ਕੰਮ ਆ ਜੀ। ਚੱਲ ਬਾਈ, ਇੱਕ ਨੰਬਰ, ਇੱਕ ਨੰਬਰ।